ਪੰਜਾਬ ਪਾਰਟੀਸ਼ਨ ਉੱਨੀ ਸੌ ਸੰਤਾਲੀ ਦੇ ਹਾਲਾਤ ਦੱਸਦੀ ਇੱਕ ਹੋਰ ਕੜੀ ਲੈ ਕੇ ਹਾਜ਼ਰ। ਸਾਡੇ ਨਾਲ ਇੱਕ ਹੋਰ ਬਜ਼ੁਰਗ ਮੌਜੂਦ ਨੇ, ਜਿਨ੍ਹਾਂ ਨੇ ਆਪਣੀ ਅੱਖਾਂ ਨਾਲ ਵੇਖੇ ਸੀ ਉਹ ਸਾਰੇ ਹਾਲਾਤ, ਬਲਕਿ ਅੱਖਾਂ ਨਾਲ ਵੇਖੇ ਵੇਖੇ ਵੀ ਤੇ ਭੋਗੇ ਵੀ, ਹੱਡ ਵਰਤੀ ਜੱਗ ਵਰਤੀ। ਜਲੰਧਰ ਆਪਣਾ ਕਿਹੜਾ ਇਲਾਕਾ ਸੀ?
ਜਲੰਧਰ ਦੇ ਨਾਲ ਹੀ ਸੀਗਾ, ਗੜਾ ਸੀ ਪਿੰਡ।
ਗੜਾ ਪਿੰਡ।
ਹਾਂ, ਕੋਈ ਡੇਢ ਦੋ ਮੀਲ ਦੇ ਉੱਤੇ ਸੀਗਾ।
ਡੇਢ ਦੋ ਮੀਲ ਦੇ ਉੱਤੇ ਸੀ। ਤੇ ਆਸੇ-ਪਾਸੇ ਦੇ ਕਿਹੜੇ ਹੈ ਸੀ ਪਿੰਡ ਉੱਥੇ?
ਹਾਂ, ਆਸੇ ਪਾਸੇ ਪਿੰਡ ਸੀਗੇ, ਨਾਲ ਸੁਭਾਨਾ ਸੀਗਾ, ਲਾਡੋ ਵਾਲੀ ਸੀ, ਕੋਲੀ ਵਾਲਾ ਸੀ, ਅੱਗੇ ਕਾਦੀਆਂ ਵਾਲ ਸੀਗਾ, ਜਗਰਾਲ ਸੀ।
ਉੱਥੇ ਆਸੇ-ਪਾਸੇ ਸਿੱਖ ਵਸਦੇ ਸੀ, ਇੱਕ ਤਾਂ ਸੁਭਾਨਾ ਵਿੱਚ ਸੀ।
ਹਾਂ।
ਹੋਰ ਕਿਹੜੇ ਪਿੰਡ ਸੀ?
ਹੋਰ ਇੱਕ ਸੀਗਾ ਮਿੱਠੇਪੁਰ।
ਮੱਠੇਪੁਰ।
ਹਾਂ।
ਹੋਰ?
ਬਸ ਇਹ ਦੋ ਹੀ ਸੀ ਸਿੱਖਾਂ ਦੇ, ਬਾਕੀ ਤਾਂ ਮੁਸਲਮਾਨਾਂ ਦੇ ਸੀ।
ਤੁਹਾਡੇ ਜਾਂ ਜਿਹੜੀ ਬਾਕੀ ਮੁਸਲਮਾਨ ਬਰਾਦਰੀ ਸੀ, ਉਹਨਾਂ ਦੇ ਤਾਲੁਕਾਤ ਇਹਨਾਂ ਨਾਲ ਕਿਸ ਤਰ੍ਹਾਂ ਦੇ ਸੀ?
ਹਾਂ, ਤਾਲੁਕਾਤ ਇਹਨਾਂ ਨਾਲ ਇਦਾਂ ਦੇ ਸੀ ਜਿੱਦਾਂ ਵਿਆਹਾਂ ਸ਼ਾਦੀਆਂ 'ਚ ਇੱਕ ਦੂਸਰੇ ਦੇ ਜਾਂਦੇ।
ਅੱਛਾ, ਉਦੋਂ ਲੜਾਈ ਝਗੜੇ ਨਹੀਂ ਸੀ?
ਨਾ, ਬਲਕਿ ਬੜੇ ਮੁਹੱਬਤ ਨਾਲ ਇੱਕ ਦੂਸਰੇ ਨਾਲ ਪੇਸ਼ ਆਉਂਦੇ।
ਠੀਕ ਹੈ, ਠੀਕ ਹੈ, ਠੀਕ ਹੈ। ਕਦੋਂ ਰੌਲੇ ਪੈਣਾ ਸ਼ੁਰੂ ਹੋਏ ਸੀ?
ਇਹ ਸੰਤਾਲੀ 'ਚ ਜਿਸਲੇ ਹੋਇਆ ਨਾ, ਥੋੜਾ ਚਿਰ ਪਹਿਲੇ ਹੋਏ।
ਹੂੰ।
ਉਸ ਤੋਂ ਬਾਅਦ ਕਰਫਿਊ ਲੱਗ ਗਿਆ।
ਹਾਂ।
ਸਾਨੂੰ ਮਾਲਕ ਨੇ ਕਿਹਾ ਕਿ ਤੁਸੀਂ ਚਲੇ ਜਾਓ, ਕਰਫਿਊ ਲੱਗ ਗਿਆ।
ਅੱਛਾ।
ਅਸੀਂ ਆਏ ਹਾਂ ਤਾਂ ਕੋਈ ਹਿੰਦੂ ਸਿੱਖ ਅਸੀਂ ਨਹੀਂ ਦੇਖਿਆ ਰਾਹ ਦੇ ਵਿੱਚ।
ਠੀਕ ਹੈ।
ਮੁਸਲਮਾਨ ਤਾਂ ਫਿਰਦੇ ਸੀ ਕੋਈ ਕੋਈ, ਸਿੱਖ ਨਹੀਂ ਸੀ ਕੋਈ, ਨਾ ਹਿੰਦੂ ਹੀ ਸੀ।
ਅੱਛਾ।
ਜਿਸਲੇ ਅਸੀਂ ਆਪਣੇ ਪਿੰਡ ਪਹੁੰਚੇ ਨਾ, ਤਾਂ ਉਸ ਵੇਲੇ ਲੋਕ ਬਾਹਰ ਇਕੱਠੇ ਹੋਏ ਹੋਏ ਸੀਗੇ ਸੜਕ ਦੇ ਉੱਤੇ।
ਹੂੰ।
ਸਾਡੇ ਪਿੰਡੋਂ ਸੜਕ ਜਿਹੜੀ ਜਾਂਦੀ ਸੀ ਨਾ ਨੂਰ ਮਹਿਲ ਨੂੰ, ਉਹ ਸਾਡੇ ਪਿੰਡ ਦੇ ਵਿੱਚ ਦੀ ਹੋ ਕੇ ਜਾਂਦੀ ਸੀ।
ਹਾਂ। ਠੀਕ ਹੈ।
ਤੋਂ ਇਕੱਠੇ ਹੋਏ, ਕਹਿੰਦੇ ਆ ਕਿ ਇਧਰੋਂ ਕਫਲ ਕਾਫਲਾ ਆ ਰਿਹਾ ਸ਼ਹਿਰ ਜਾਣ ਵਾਸਤੇ, ਮਾਰਨੇ ਵਾਸਤੇ, ਤੇ ਆਪਾਂ ਇੱਥੋਂ ਦੇ ਲੰਘਣ ਨਹੀਂ ਦੇਣਾ, ਬਹਿ ਜਾਓ ਤੁਸੀਂ ਇੱਥੇ।
ਅੱਛਾ।
ਤੁਸੀਂ ਵੀ ਤਗੜੇ ਹੋ ਜਾਓ।
ਠੀਕ ਹੈ।
ਲੇਕਿਨ ਕੋਈ ਕਾਫਲਾ ਨਹੀਂ ਲੰਘਿਆ, ਸ਼ਾਮ ਤੱਕ ਬੈਠੇ ਰਹੇ।
ਹਾਂ।
ਤੇ ਕੋਈ ਰੌਲਾ ਨਹੀਂ ਪਿਆ।
ਕੋਈ ਰੌਲਾ ਨਹੀਂ ਪਿਆ। ਠੀਕ। ਫਿਰ ਕਿਹਨੇ ਕਿਹਾ ਸੀ ਪਿੰਡ ਛੱਡੀਏ ਬਈ, ਪਿੰਡ ਤੇ ਇੱਥੋਂ ਉੱਠਣਾ ਪੈਣਾ ਹੈ?
ਪਿੰਡ ਤਾਂ ਉਸ ਵੇਲੇ ਆਮ ਐਲਾਨ ਹੁੰਦਾ ਸੀ ਨਾ। ਉਦਾਂ ਸਾਡਾ ਪਿੰਡ ਜਿਹੜਾ ਸੀ ਨਾ, ਛਾਉਣੀ ਦੇ ਨਾਲ ਸੀ।
ਹੂੰ।
ਤੇ ਪੁਲਿਸ ਜਿਹੜੀ ਫੌਜੀ ਸੀਗੇ ਨਾ, ਉਹ ਸਾਡੇ ਪਿੰਡ ਦੇ ਵਿੱਚ ਉਹਨਾਂ ਨੇ ਆਪਣੇ ਮੋਰਚੇ ਲਾਏ ਹੋਏ ਸੀ ਵੀ ਕੋਈ ਬਾਹਰੋਂ ਕਾਫਲਾ ਆਵੇ ਤਾਂ ਅਸੀਂ ਉਹਦਾ ਮੁਕਾਬਲਾ।
ਅੱਛਾ।
ਇਹ ਅਯੂਬ ਖਾਂ ਉਸ ਵੇਲੇ ਉੱਥੇ ਬ੍ਰਿਗੇਡੀਅਰ ਸੀਗਾ।
ਜਿਹੜਾ ਪਾਕਿਸਤਾਨ ਦਾ ਬਾਅਦ 'ਚ ਸਦਰ ਹੋਇਆ ਹੈ, ਇਹ ਉਸ ਵੇਲੇ ਬ੍ਰਿਗੇਡੀਅਰ ਸੀ ਉੱਥੇ?
ਹਾਂ। ਹਾਂ।
ਅੱਛਾ।
ਮੁਸਲਮਾਨ ਹੀ ਸੀ।
ਉੱਥੇ ਜ਼ਿਆਦਾਤਰ ਮੁਸਲਮਾਨ ਸੀ। ਫਿਰ ਕਿਵੇਂ ਉੱਠੇ ਸੀ ਉੱਥੋਂ? ਕਿਹਨੇ ਕਿਹਾ ਸੀ ਪਿੰਡ ਦੇ ਵਿੱਚ, ਹਾਂ ਵੀ ਹੁਣ ਤਾਂ ਜਾਣਾ ਹੀ ਪੈਣਾ ਹੈ?
ਸਾਡਾ ਪਿੰਡ ਜਿਹੜਾ ਸੀ ਨਾ, ਮੁਸਲਿਮ ਲੀਗ ਦਾ ਸਦਰ ਜਿਹੜਾ ਸੀ, ਉਹ ਸਾਡੇ ਪਿੰਡ ਦਾ ਸੀ।
ਹੂੰ। ਕੀ ਨਾਂ ਸੀਗਾ ਉਹਦਾ?
ਸ਼ਰੀਫ, ਮੁਹੰਮਦ ਸ਼ਰੀਫ ਉਹਦਾ ਨਾਂ।
ਮੁਹੰਮਦ ਸ਼ਰੀਫ ਨਾਂ ਸੀ ਉਹਦਾ।
ਹਾਂ।
ਠੀਕ ਹੈ।
ਤੇ ਉਹਨਾਂ ਨੂੰ ਤਾਂ ਪਤਾ ਲੱਗ ਗਿਆ ਨਾ ਵੀ ਜਾਣਾ ਪੈਣਾ, ਤਬਾਦਲਾ ਆਬਾਦੀ ਹੋ ਗਿਆ।
ਅੱਛਾ।
ਤੇ ਬਸ ਫਿਰ ਉੱਠਣਾ ਸ਼ੁਰੂ ਹੋ ਗਿਆ।
ਉੱਠਣਾ ਸ਼ੁਰੂ ਹੋ ਗਏ। ਇਕੱਠੇ ਉੱਠੇ ਸੀ ਜਾਂ ਇੱਕਾ ਦੁੱਕਾ ਘਰ ਕਰਕੇ?
ਨਹੀਂ, ਅਸੀਂ ਤਾਂ ਪਹਿਲੇ ਹੀ ਆ ਗਏ ਤਕਰੀਬਨ।
ਹਾਂ।
ਅਜੇ ਸਾਰਾ ਪਿੰਡ ਬੈਠਾ ਸੀ, ਕੋਈ ਰੌਲਾ। ਬਾਅਦ ਦੇ ਵਿੱਚ ਕੈਂਪ ਸਾਡੇ ਪਿੰਡ 'ਚ ਬਣ ਗਿਆ।
ਅੱਛਾ।
ਤੇ ਜਿਹੜੀ ਗੱਡੀ ਸੀ ਨਾ, ਉਹ ਸਾਡੇ ਪਿੰਡ ਦੇ ਲਾਗੇ ਉਹਦੀ ਲਾਈਨ ਲੰਘਦੀ ਸੀ।
ਠੀਕ ਹੈ।
ਉੱਥੋਂ ਲੋਕ ਬਹਿੰਦੇ ਸੀ ਗੱਡੀ ਦੇ ਵਿੱਚ, ਜਿਹੜੇ ਇੱਧਰ ਆਉਂਦੇ ਸੀ।
ਠੀਕ ਠੀਕ। ਤੁਸੀਂ ਕਾਹਦੇ ਤੇ ਆਏ ਸੀ?
ਅਸੀਂ ਤਾਂ ਬੱਸ 'ਚ ਆਏ।
ਬੱਸ 'ਚ ਬਹਿ ਗਏ ਸੀ?
ਹਾਂ।
ਘਰ ਦਾ ਸਮਾਨ ਕੋਈ ਚੱਕ ਹੋਇਆ ਸੀ ਕਿ ਨਹੀਂ ਹੋਇਆ?
ਨਹੀਂ, ਐਵੇਂ ਥੋੜਾ ਬਹੁਤਾ ਜਿਹੜਾ ਕੱਪੜੇ ਕੁਪੜੇ ਚੱਕ ਹੋਏ।
ਦੁੱਖ ਤਾਂ ਬੜਾ ਹੋਇਆ ਹੋਣਾ
ਦੁੱਖ ਤਾਂ ਹੈ ਹੀ।
ਵੀ ਘਰ ਵਸਦਾ ਵਲਦਾ ਘਰ ਛੱਡ ਕੇ ਜਾਣਾ ਇੱਕ ਪਰਾਈ ਜਗ੍ਹਾ ਤੇ, ਜਿੱਥੇ ਬਾਰੇ ਹਾਲਾਤ ਨਹੀਂ ਪਤਾ ਕਿਵੇਂ ਦੇ ਅੱਗੋਂ ਘਰ ਮਿਲਣੇ ਨੇ, ਕੀ ਹੈ।
ਹਾਲਾਤ ਤਾਂ ਉਸ ਵੇਲੇ ਏਦਾਂ ਦੇ।
ਅੱਛਾ, ਤੇ ਕਿੰਨੇ ਜੀ ਨਿਕਲੇ ਸਨ ਤੁਹਾਡੇ ਘਰੋਂ?
ਅਸੀਂ ਸਾਰੇ ਹੀ ਆ ਗਏ ਘਰ ਦੇ ਜੀ, ਸਾਡੇ ਵਾਲਦ ਸਾਹਿਬ ਰਹਿ ਗਏ ਸੀ। ਉਹ ਵੀ ਇਸ ਤੇ ਇੱਕ ਗਾਂ ਸੀਗੀ ਜਿਹੜੀ ਆਪ ਲੈ ਕੇ ਪਾਲੀ ਹੋਈ ਸੀ ਵੱਛੀ ਬਲੈਤੀ।
ਅੱਛਾ। ਅੱਛਾ।
ਤੇ ਉਹ ਕਹਿੰਦੇ ਸੀ ਮੈਂ ਇਹ ਲੈ ਕੇ ਆਉਂਗਾ।
ਅੱਛਾ।
ਉਹ ਫਿਰ ਬਾਅਦ ਚ ਲੈ ਕੇ ਆਏ।
ਉਹਦੇ ਨਾਲ ਬੜਾ ਪਿਆਰ ਸੀ?
ਹਾਂ।
ਠੀਕ ਹੈ।
ਲਿਆ ਤਾਂ ਉਹਨਾਂ ਕੋਲ ਨਹੀਂ ਹੋਈ ਵੈਸੇ, ਫਿਰ ਛੱਡਿਆ ਹੀ ਉੱਥੇ।
ਨਹੀਂ ਲਿਆ ਹੋਈ। ਓਏ ਹੋਏ ਹੋਏ।
ਉਹ ਜਿਹੜਾ ਕਾਫਲਾ ਰੁੜ ਗਿਆ ਸੀ ਨਾ ਇੱਥੇ, ਉਸ ਕਾਫਲੇ ਦੇ ਵਿੱਚ ਉਹ ਸੀਗੇ, ਲੇਕਿਨ ਇਹ ਦਰਿਆ ਤੋਂ ਅੱਗੇ ਲੰਘੇ ਹੋਏ ਸੀ। ਜਿਹੜੇ ਪਿੱਛੇ ਪਿੱਛੇ ਰਹਿ ਗਏ ਸੀ, ਉਹ ਰੁੜੇ ਆ ਲੋਕ ਕਾਫੀ।
ਠੀਕ ਹੈ। ਤੇ ਤੁਸੀਂ ਬੱਸ ਦੇ ਵਿੱਚ ਆਏ, ਕਿੰਨੇ ਦਿਨਾਂ 'ਚ ਪਹੁੰਚ ਗਏ ਸੀ?
ਨਹੀਂ, ਇੱਕ ਰਾਤ ਅਸੀਂ ਅੰਮ੍ਰਿਤਸਰ ਰਹੇ, ਦੂਸਰੇ ਦਿਨ ਇੱਥੇ ਆ ਗਏ।
ਕਿਹੜਾ ਬਾਰਡਰ ਕ੍ਰਾਸ ਕੀਤਾ ਸੀ?
ਹੈਂ?
ਕਿਹੜਾ ਬਾਰਡਰ ਕ੍ਰਾਸ ਕੀਤਾ ਸੀ?
ਆ ਆ ਕਿਹੜਾ ਹੈਗਾ ਇੱਥੇ ਲਾਹੌਰ ਵਾਲਾ?
ਲਾਹੌਰ ਵਾਹਗਾ ਬਾਰਡਰ।
ਬਾਘਾ ਬਾਰਡਰ।
ਵਾਹਗਾ ਬਾਰਡਰ। ਤੇ ਰਾਹ ਦੇ ਵਿੱਚ ਕੀ ਹਾਲਾਤ ਸੀ?
ਸਾਡੇ ਨਾਲ ਜਿਹੜੀ ਸੀ ਨਾ ਕਾਨਵਾਈ, ਉਹਨਾਂ ਦੀ ਸਿੱਖਾਂ ਦੇ ਟਰੱਕ ਸੀ।
ਹਾਂ।
ਉਸ ਲਈ ਇਹਨਾਂ ਦਾ ਕੋਈ ਮੁਆਹਦਾ ਹੋਇਆ ਸੀਗਾ ਵੀ ਇਧਰੋਂ ਜਿਹੜੇ ਸਿੱਖ ਲੈਣ ਜਾਣ ਨਾ, ਉਧਰੋਂ ਹਿੰਦੂਆਂ ਨੂੰ, ਇਧਰੋਂ ਮੁਸਲਮਾਨਾਂ ਨੂੰ ਲੈ ਜਾਣ।
ਹਾਂ। ਠੀਕ ਹੈ।
ਉਹ ਕਾਨਵਾਈ ਦੇ ਨਾਲ ਅਸੀਂ ਵੀ ਸੀਗੇ।
ਠੀਕ ਹੈ।
ਉਹ ਸਾਨੂੰ ਤਾਂ ਵੜਨ ਨਹੀਂ ਸੀ ਦਿੰਦੇ, ਕਹਿੰਦੇ ਸੀ ਅਸੀਂ ਜ਼ਿੰਮੇਦਾਰ ਨਹੀਂ।
ਹੂੰ।
ਪ੍ਰਾਈਵੇਟ ਬੱਸ ਸੀਗੀ।
ਹੂੰ।
ਤੇ ਇੱਕ ਸੂਬੇਦਾਰ ਛੁੱਟੀ ਆਇਆ, ਉੱਥੇ ਫਸਿਆ ਸੀ।
ਠੀਕ ਹੈ।
ਉਹ ਨਾਲ ਸੀ, ਉਹ ਕਹਿੰਦਾ ਕੋਈ ਨਹੀਂ, ਅਸੀਂ ਆਪੇ ਜ਼ਿੰਮੇਦਾਰ ਹੀ ਹਾਂ।
ਠੀਕ ਹੈ।
ਉਹ ਫਿਰ ਨਾਲ ਸੀਗਾ ਸਾਡੇ। ਜਿਸ ਲਈ ਅਸੀਂ ਅੰਮ੍ਰਿਤਸਰ ਆਏ ਨਾ, ਤੇ ਉਹਨਾਂ ਨੇ ਦੋ ਤਿੰਨ ਟਰੱਕ ਤਾਂ ਖਾਲਸਾ ਕਾਲਜ ਚ ਜਾ ਕੇ ਵੱਢ ਵੁੱਢ ਸਿੱਟੇ।
ਹਾਂ। ਹਾਂ।
ਬਾਕੀ ਜਿਹੜੇ ਸੀ ਉਹ ਕੈਂਪ 'ਚ ਇਕੱਠੇ ਗਏ।
ਟਰੱਕ ਬੰਦਿਆਂ ਦੇ ਭਰੇ ਵੱਢ ਦਿੱਤੇ?
ਹਾਂ।
ਕਿਹੜੀ ਜਗ੍ਹਾ ਲਿਜਾ ਕੇ?
ਅੰਮ੍ਰਿਤਸਰ।
ਅੰਮ੍ਰਿਤਸਰ ਕਿਹੜੀ ਜਗ੍ਹਾ ਤੁਸੀਂ ਦੱਸੀ ਹੈ?
ਖਾਲਸਾ ਕਾਲਜ ਉਹਨਾਂ ਦਾ ਸੀ ਕੋਈ ਉੱਥੇ।
ਖਾਲਸਾ ਕਾਲਜ ਵਿੱਚ ਲਿਜਾ ਕੇ ਮਾਰ ਦਿੱਤੇ ਉਸੇ ਕਾਫਲੇ ਦੇ?
ਮਾਰ ਦਿੱਤੇ। ਹੈਂ, ਉਸੇ ਕਾਫਲੇ ਦੇ।
ਤੇ ਜਿਸ ਕੈਂਪ ਦੇ ਵਿੱਚ ਅਸੀਂ ਰਾਤ ਰਹੇ ਨਾ, ਉਹਦੇ ਵਿੱਚ ਵੀ ਹਮਲਾ ਹੋਇਆ, ਇੱਕ ਬੰਦਾ ਮਰ ਗਿਆ, ਬਾਕੀ ਤਾਂ ਖੈਰ ਬਚ ਗਏ।
ਹਾਂ।
ਕੋਈ ਐਡਾ ਇੰਤਜ਼ਾਮ ਨਹੀਂ ਸੀਗਾ। ਹਿ- ਹਿੰਦੂ ਸਿੱਖ ਹੀ ਉਹਦਾ ਪਹਿਰਾ ਦੇ ਰਹੇ ਸੀ ਫੌਜੀ, ਤੇ ਸਾਡੇ ਉਹ ਸੂਬੇਦਾਰ ਨਾਲ ਹੋਣ ਦੀ ਵਜ੍ਹਾ ਨਾਲ ਛਾਉਣੀ ਦੇ ਨਾਲ ਸੀਗਾ ਉਹ ਕੈਂਪ।
ਹਾਂ ਹਾਂ।
ਉਹਨੇ ਅੰਦਰ ਅਫਸਰਾਂ ਨਾਲ ਗੱਲਬਾਤ ਕਰਕੇ ਨਾ ਤੇ ਗੱਡੀ ਜਿਹੜੀ ਸੀ ਉਹ ਅੰਦਰ ਲਾ ਲਈ।
ਹੂੰ। ਅੰਦਰ ਲਾ ਲਈ।
ਆਹੋ, ਵਾ- ਉਹਦੇ ਬਾਹਰ ਇੰਤਜ਼ਾਮ ਸੀਗਾ ਉਹ ਆਪਣਾ ਛਾਉਣੀ ਦਾ।
ਅੱਛਾ।
ਤੇ ਉੱਥੇ ਸਾਡੇ ਤਾਂ ਕੁਝ ਨਹੀਂ ਹੋਇਆ। ਸਵੇਰੇ ਉੱਥੋਂ ਫਿਰ ਅਸੀਂ ਵਾਹਗਾ ਬਾਰਡਰ ਕਰਾਸ ਕੀਤਾ। ਵਾਹਗਾ ਬਾਰਡਰ ਤੋਂ ਥੋੜਾ ਜਿਹਾ ਪਿੱਛੇ ਨਾ ਜਿਹੜਾ ਇਲਾਕਾ ਸੀਗਾ, ਨਾ ਪਾਕਿਸਤਾਨ ਦਾ ਨਾ ਹਿੰਦੁਸਤਾਨ ਦਾ, ਉੱਥੇ ਆ ਕੇ ਉਹ ਸਾਡੀ ਗੱਡੀ ਜਿਹੜੀ ਨਾ ਉਹਦਾ ਪੈਟਰੋਲ ਮੁੱਕ ਗਿਆ।
ਹਾਂ। ਠੀਕ ਹੈ। ਅੱਛਾ।
ਤੇ ਉਹ ਫੌਜੀ ਫਿਰਦੇ ਸੀਗੇ, ਪਤਾ ਨਹੀਂ ਕਿਹੜੇ ਰਾਣੇ ਨੂੰ ਲੱਭਦੇ ਫਿਰਦੇ ਸੀ ਆਪਣੀ ਜੀਪ ਤੇ।
ਹਾਂ। ਹਾਂ।
ਉਹਨਾਂ ਨੇ ਕਿਹਾ ਉਹ ਇਹ ਤਾਂ ਬੜਾ ਖਤਰਨਾਕ ਇਲਾਕਾ, ਦਵਾ ਦਵ ਤੁਸੀਂ ਚਲੋ। ਅਸੀਂ ਉੱਪਰ ਬੈਠੇ ਸੀਗੇ, ਸਾਨੂੰ ਭੁੰਜੇ ਉਤਾਰਿਆ ਤੇ ਬਿਠਾਲ ਕੇ ਤਾਂ ਉਹਨਾਂ ਨੇ ਆਪਣੀ ਜੀਪ ਪਿੱਛੇ ਲਾਈ ਤੇ ਲਾ ਕੇ ਰੋੜ ਕੇ ਲੈ ਆਏ।
ਹਾਂ।
ਵਾਹਗਾ ਪਾਸ ਕਰਾ ਦਿੱਤਾ, ਵਾਹਗਾ।
ਅੱਛਾ।
ਵਾਹਗਾ ਜਿਹੜਾ ਪਾਸ ਕੀਤਾ।
ਅੱਛਾ ਅੱਛਾ।
ਇੱਥੇ ਆਏ ਲਾਹੌਰ ਜਿਹੜਾ ਕੈਂਪ ਸੀਗਾ ਨਾ, ਉਹਦੇ ਵਿੱਚ ਤਾਂ ਹੈਜ਼ਾ ਪਿਆ, ਕਈ ਬੰਦੇ ਮਰੇ ਪਏ ਉੱਥੇ।
ਹੂੰ। ਓਏ ਹੋਏ।
ਤੋ ਅਸੀਂ ਕਿਹਾ ਵੀ ਇੱਥੇ ਤਾਂ ਨਹੀਂ ਰਹਿਣਾ ਅਸੀਂ, ਸਾਨੂੰ ਤੁਸੀਂ ਲੈ ਚਲੋ ਉੱਥੇ ਸਟੇਸ਼ਨ ਤੇ।
ਹਾਂ, ਕੈਂਪ ਕੈਂਪ ਅਸੀਂ ਨਹੀਂ ਰਹਿਣਾ, ਸਾਨੂੰ ਸਟੇਸ਼ਨ ਤੇ ਲੈ ਚੱਲੋ।
ਹਾਂ। ਹਾਂ, ਉਹ ਬੰਦੇ ਜਿਹੜੇ ਸੀਗੇ ਨਾ ਗੱਡੀ ਵਾਲੇ, ਉਹਨਾਂ ਨੇ ਜਾਣਾ ਸੀ ਟੋਬਾ ਟੇਕ ਸਿੰਘ।
ਹਾਂ।
ਉਹਨਾਂ ਦੇ ਉੱਥੇ ਰਿਸ਼ਤੇਦਾਰ ਸੀ।
ਠੀਕ ਹੈ।
ਉਹ ਸਾਨੂੰ ਕਹਿੰਦੇ ਉੱਥੇ ਚੱਲੋ ਤੁਸੀਂ, ਸਾਡੇ ਰਿਸ਼ਤੇਦਾਰ ਇੱਥੇ ਸੀ ਇੱਕ ਚੱਕ।
ਵਨ ਫੋਰ ਐਲ।
ਹਾਂ, ਉੱਥੋਂ ਫਿਰ ਅਸੀਂ ਗੱਡੀ ਦੇ ਵਿੱਚ ਬੈਠ ਕੇ ਤੇ ਇੱਥੇ ਆਏ ਰੇਲ 'ਚ।
ਠੀਕ ਹੈ।
ਉੱਥੇ ਵੀ ਕਈ ਬੰਦੇ ਆਪਣੇ ਪਲੇਟਫਾਰਮ ਤੇ ਮਰੇ ਪਏ, ਉਹ ਮਾਲਕ ਛੱਡ ਕੇ ਚੱਲਦੇ ਹੋਏ। ਕੋਈ ਪਤਾ ਹੀ ਨਹੀਂ ਲੱਗਦਾ ਇਸ ਦੁਨੀਆ 'ਚ ਤਾਂ।
ਤੇ ਜਿਹੜੇ ਵਾਲਿਦ ਸਾਹਿਬ ਤੁਹਾਡੇ ਆਏ ਬਾਅਦ ਦੇ ਵਿੱਚ, ਉਹਨਾਂ ਨੇ ਕੀ ਦੱਸਿਆ ਵੀ ਕਿਵੇਂ ਕਿਵੇਂ ਆਣ ਹੋਇਆ ਉਹਨਾਂ ਦਾ?
ਮੈਂ ਉਹ ਤਾਂ ਕਾਫਲੇ ਦੇ ਨਾਲ ਆਏ ਨਾ ਉਸੇ, ਕਾਫੀ ਵੱਡਾ ਕਾਫਲਾ ਸੀਗਾ।
ਹੂੰ। ਠੀਕ ਹੈ।
ਤੇ ਉਸ ਵੇਲੇ ਮੁਸਲਮਾਨ ਮਿਲਟਰੀ ਆ ਗਈ ਸੀ ਨਾ ਤੇ ਹਿਫਾਜ਼ਤ ਕਰਦੀ ਸੀ।
ਠੀਕ ਹੈ।
ਨਾਲ ਮਿਲਟਰੀ ਸੀ। ਪਹਿਲੇ ਤੇ ਮੁਸਲਮਾਨ ਇਹਨਾਂ ਨੇ ਬਾਹਰ ਭੇਜ ਦਿੱਤੇ ਸੀ।
ਛੁੱਟੀ ਦੇ ਦਿੱਤੀ ਸੀ ਉਹਨਾਂ ਨੂੰ?
ਹੈਂ?
ਉਹਨਾਂ ਨੂੰ ਛੁੱਟੀ ਵੀ ਦੇ ਦਿੱਤੀ ਸੀ?
ਨਹੀਂ, ਛੁੱਟੀ ਨਹੀਂ, ਉਹਨਾਂ ਨੂੰ ਉਧਰ ਭੇਜਤਾ ਸੀਗਾ ਜਾਪਾਨ ਨਾਲ, ਜਿੱਥੇ ਇਹਨਾਂ ਨੇ ਫਤਿਹ ਕੀਤਾ ਸੀ ਅੰਗਰੇਜ਼ ਨੇ।
ਅੱਛਾ, ਇੰਜ ਵੀ ਹੋਇਆ ਸੀ?
ਹੈਂ?
ਇੰਜ ਵੀ ਹੋਇਆ ਸੀ ਵੀ ਮੁਸਲਮਾਨਾਂ ਨੂੰ ਪਹਿਲੇ ਹੀ ਬਾਹਰ ਭੇਜਤਾ?
ਹਾਂ।
ਜਿਹੜੇ ਫੌਜੀ ਸੀ ਮੁਸਲਮਾਨ?
ਫੌਜੀ।
ਅੱਛਾ।
ਅੰਗਰੇਜ਼ ਦੀ ਸਾਜ਼ਿਸ਼ ਦੇ ਨਾਲ ਸਾਰਾ ਕੁਝ ਹੋਇਆ ਹੈ।
ਹੂੰ।
ਫਿਰ ਉਹ ਜਿਹੜੇ ਕਾਫਲੇ ਚ ਆ ਰਿਹਾ ਸੀ, ਉਹ ਤੁਸੀਂ ਕਿਹਾ ਵੀ ਦਰਿਆ 'ਚ ਵੀ ਵਹਿ ਗਿਆ ਸੀ ਕੁਝ?
ਇਹ ਤਾਂ ਦਰਿਆ ਤੋਂ ਗਾਂਹ ਲੰਘਿਆ ਏ। ਜਿਹੜੇ ਦਰਿਆ ਦੇ ਪਿੱਛੇ ਸੀਗੇ ਨਾ, ਉੱਥੇ ਸੈਲਾਬ ਆ ਗਿਆ ਸੀ ਤੇ ਉੱਥੇ ਲੋਕ ਕਾਫੀ ਜਾਣੇ ਰੁੜ ਰੜ ਗਏ।
ਓਏ ਹੋਏ ਹੋਏ।
ਕਈ ਕੰਨ ਆਪਣੇ ਦਰਖਤਾਂ ਦੇ ਉੱਤੇ ਚੜ੍ਹ ਕੇ ਜਾਨ ਬਚਾਈ ਉਹਨਾਂ ਨੇ। ਕੁਛ ਵਿੱਚੋਂ ਬਚੇ ਵੀ, ਲੇਕਿਨ ਕਾਫੀ ਮੁੰਡੇ ਵੈਸੇ।
ਹੂੰ। ਤੇ ਰਾਹ 'ਚ ਕੀ ਖਾਣ ਪੀਣ ਨੂੰ ਕੀ ਮਿਲਿਆ ਉਹਨਾਂ ਨੂੰ?
ਨਹੀਂ, ਉਹ ਕੋਲ ਦਾਣੇ ਦੂਣੇ ਬਣਾਏ ਹੋਏ ਸੀ ਛੋਲਿਆਂ ਦੇ, ਜਾਂ ਹੋਰ ਕਿਸੇ ਨੇ ਕੁਛ ਬਣਾਈ ਹੋਈ ਸੀ ਪਿੰਨੀਆਂ ਪੁੰਨੀਆਂ, ਰਾਹ ਦੇ ਵਿੱਚ ਖਾਂਦੇ ਹੁੰਦੇ ਸੀ।
ਇਹਨਾਂ ਦਾ ਕਾਫਲਾ ਕਿੰਨੇ ਦਿਨਾਂ 'ਚ ਪਹੁੰਚਿਆ ਸੀ?
ਚਾਰ ਪੰਜ ਦਿਨ ਲੱਗੇ ਸੀ ਸਾਰਾ, ਅੱਸੀ ਮੀਲ ਤਾਂ ਹੈਗਾ ਸਾਰਾ ਜਲੰਧਰ।
ਹਾਂ, ਠੀਕ ਠੀਕ।
ਜਿੰਨਾ ਇੱਥੋਂ ਲਾਹੌਰ ਆ ਨਾ, ਇੰਨਾ ਹੀ ਉਦੋਂ ਪਰੇ ਜਲੰਧਰ ਸੀ।
ਅੱਛਾ।
ਉਸ ਵੇਲੇ ਗੱਡੀ 'ਚ ਕਿਰਾਇਆ ਬਾਰਾਂ ਆਨੇ ਲੱਗਦਾ ਸੀਗਾ ਲਾਹੌਰ ਦਾ, ਤਾਂ ਬਾਰਾਂ ਆਨੇ ਇੱਥੇ ਦਾ।
ਠੀਕ ਠੀਕ। ਤੁਸੀਂ ਦੱਸਿਆ ਵੀ ਬੜੇ ਅੱਛੇ ਤਾਲੁਕਾਤ ਸੀ ਉਹਨਾਂ ਨਾਲ, ਆਪਸ 'ਚ ਮਿਲ ਵਰਤਣ ਸੀ, ਬਹਿਣ ਉੱਠਣ ਸੀ, ਫਿਰ ਯਕਦਮ ਅੱਖਾਂ ਕਿਵੇਂ ਬਦਲ ਗਈਆਂ?
ਨਹੀਂ, ਉਹਨਾਂ ਦੀਆਂ ਨਹੀਂ ਬਦਲੀਆਂ।
ਹਾਂ।
ਇਹ ਤਾਂ ਮਿਲਟਰੀ ਜਿਹੜੀ ਸੀਗੀ ਨਾ, ਮਿਲਟਰੀ ਨੇ ਕੀਤਾ ਸਾਰਾ ਕੁਝ।
ਮਿਲਟਰੀ ਜਿਹੜੀ
ਮਿਲਟਰੀ ਸਿਵਲ ਕੱਪੜਿਆਂ 'ਚ ਆ ਕੇ ਕੀਤਾ। ਕੁਛ ਵਿੱਚੋਂ ਨਾਲ ਇਦਾਂ ਦੇ ਬਦਮਾਸ਼ ਜਿਹੇ ਰਲ ਗਏ, ਵਰਨਾ ਆਮ ਬੰਦਾ ਕੋਈ ਨਹੀਂ। ਕੋਈ ਐਸਾ ਵਾਕਿਆ ਨਹੀਂ ਵੀ ਕਿਸੇ ਪਿੰਡ ਦੇ ਵਿੱਚ ਘਰ ਦੋ ਚਾਰ ਘਰ ਮੁਸਲਮਾਨਾਂ ਦੇ, ਬਾਕੀ ਸਿੱਖ, ਉਹਨਾਂ ਨੇ ਉਹਨਾਂ ਨੂੰ ਮਾਰ ਦਿੱਤਾ ਹੋਵੇ, ਇਦਾਂ ਦਾ ਕੋਈ ਵਾਕਿਆ ਨਹੀਂ ਹੈ।
ਅੱਛਾ,
ਬਲਕਿ ਉਹਨਾਂ ਦੀ ਹਿਫਾਜ਼ਤ ਕੀਤੀ ਉਹਨਾਂ ਨੇ।
ਅਸਲ ਕੰਮ ਮਿਲਟਰੀ ਨੇ ਕੀਤਾ ਸੀ
ਅਸਲ ਕੰਮ ਹੈ।
ਤੇ ਨਾਲ ਜਿਹੜੇ ਬਦਮਾਸ਼ ਲੋਕ ਸੀ ਉਹ ਰਲੇ ਸੀ।
ਆਹ ਰਲੇ।
ਅੱਛਾ, ਸਹੀ ਸਹੀ ਸਹੀ। ਤੇ ਜੇ ਤੇ ਕੰਮ ਇੰਜ ਵੀ ਸਰਕਾਰੀ ਸਤ੍ਹਾ ਤੇ ਹੋਇਆ ਸੀ ਕੰਮ ਸਾਰਾ ਫਸਾਦ ਕਰਾਉਣ ਵਾਲਾ,
ਹਾਂ, ਉਹ ਫੇਰ ਕੰਮ ਸ਼ੁਰੂ ਹੋਇਆ।
ਉਹਨਾਂ ਦੀ ਮਿਲਟਰੀ ਨੇ ਬੰਦੇ ਜ਼ਿਆਦਾ ਮਾਰੇ।
ਹੂੰ।
ਸਹੀ ਸਹੀ।
ਆਮ ਅਸੀਂ ਸਿੱਖਾਂ ਦੇ ਨਾਲ ਕੰਮ ਕਰਦੇ ਰਹੇ, ਬਿਲਕੁਲ ਭਰਾਵਾਂ ਵਾਂਗਰ ਸੀ, ਕੋਈ ਐਸਾ ਰੌਲਾ ਨਹੀਂ ਸੀ, ਕਦੀ ਕੋਈ ਗੱਲ ਹੀ ਨਹੀਂ ਐਸੀ ਹੋਈ। ਹਿੰਦੂ ਤਾਂ ਖੈਰ ਦੁਕਾਨਦਾਰੀਆਂ ਕਰਦੇ ਸੀ ਨਾ, ਸਿੱਖ ਹੀ ਲੱਕੜੀ ਲੁਕੜੀ ਦਾ ਕੰਮ ਕਰਦੇ ਸੀ, ਉਹਨਾਂ ਨਾਲ ਕਰਦੇ ਰਹੇ ਸੀ।
ਹੂੰ। ਜ਼ਿਮੀਂਦਾਰਾਂ ਵੀ ਜ਼ਿਆਦਾ ਸਿੱਖ ਹੀ ਕਰਦੇ ਸੀ।
ਹਾਂ, ਹਿੰਦੂ ਤਾਂ ਦੁਕਾਨਦਾਰੀ ਕਰਦਾ ਸੀ।
ਹੂੰ, ਠੀਕ ਹੈ, ਠੀਕ।
ਅੰਗਰੇਜ਼ ਨੇ ਹਿੰਦੂਆਂ ਨੂੰ ਵਾਹਵਾ ਸਪੋਰਟ ਦਿੱਤੀ ਨਾ, ਤੋ ਇਸ ਕਰਕੇ ਹਿੰਦੂ ਜਿਹੜਾ ਨਾ ਉਹ ਤਾਂ ਤਾਜਰ ਹੀ ਸੀਗਾ ਜ਼ਿਆਦਾਤਰ।
ਹੂੰ ਹੂੰ
ਸਾਡੇ ਇਲਾਕੇ 'ਚ ਤਾਂ ਕਿਤੇ ਹਿੰਦੂਆਂ ਦਾ ਪਿੰਡ ਨਹੀਂ ਸੀਗਾ, ਸਿੱਖਾਂ ਦੇ ਸੀਗੇ।
ਹੂੰ ਹੂੰ ਠੀਕ ਹੈ।
ਕਦੇ ਦਿਲ ਕਰਦਾ ਹੈ ਵਾਪਸ ਜਾਣ ਨੂੰ, ਆਪਣਾ ਦੇਸ਼ ਵੇਖਣ ਨੂੰ?
ਦਿਲ ਤਾਂ ਕਰਦਾ, ਉਹਦਾ ਜੇ ਖਾਬ ਆਉਂਦੀ ਤਾਂ ਉੱਥੇ ਦੀ ਆਉਂਦੀ ਹੈ।
ਕਦੇ ਕੋਸ਼ਿਸ਼ ਕੀਤੀ ਜਾਣ ਦੀ?
ਨਹੀਂ, ਸਾਡਾ ਪਿੰਡ ਜੇ ਸਾਰਾ ਮੁਸਲਮਾਨਾਂ ਸਾਰੇ ਆ ਗਏ ਇੱਥੇ, ਪਿੱਛੇ ਕੋਈ ਵਾਕਫ ਰਿਹਾ ਹੀ ਨਹੀਂ। ਚੂੜੇ ਚਮਾਰ ਸੀਗੇ ਬਸ, ਇੱਕ ਸੀਗਾ ਚਮਾਰ ਸਾਡੇ ਅੱਬੇ ਦੇ ਕੋਲ ਸ਼ਾਗਿਰਦ ਸੀ, ਉਹ ਵੀ ਉਹ ਬਾਅਦ ਦੇ ਵਿੱਚ ਇੰਗਲੈਂਡ ਚਲਾ ਗਿਆ।
ਹੂੰ। ਉਹਦਾ ਕੀ ਨਾਂ ਸੀ?
ਉਹਦਾ ਨਾਂ ਹੀ ਭੁੱਲ ਗਿਆ, ਜਾਗਰ ਸੀ ਉਹਦਾ ਨਾਂ,
ਜਾਗਰ।
ਜਾਗਰ।
ਅੱਛਾ, ਉਹ ਬਾਅਦ ਚ ਇੰਗਲੈਂਡ ਸ਼ਿਫਟ ਹੋ ਗਏ?
ਹੈਂ, ਆ ਇੰਗਲੈਂਡ ਚਲਾ ਗਿਆ।
ਇੰਗਲੈਂਡ ਚਲੇ ਗਏ ਬਾਅਦ ਚ? ਹੁਣ ਜੇ ਵੀਜ਼ੇ ਖੁੱਲ ਜਾਣ, ਗਵਰਨਮੈਂਟ ਦੋ ਪਾਸਿਆਂ ਦੀ ਕਹੇ ਵੀ ਜਿਹੜੇ ਬਜ਼ੁਰਗ ਆਦਮੀ ਨੇ ਜਾ ਕੇ ਆਪਣੇ ਪਿੰਡ ਦੇਖ ਲੈਣ, ਤੇ ਤੁਸੀਂ ਜਾਓਗੇ?
ਦੇਖੋ ਜੇ ਹਿੰਮਤ ਹੋਈ ਤਾਂ ਜਾਊਂਗਾ, ਮੇਰੇ ਤੇ ਲੱਤਾਂ ਹੀ ਕੰਮ ਕਰਨੋਂ ਹਟੀ ਹੈ, ਤੁਰ ਨਹੀਂ ਹੁੰਦਾ।
ਨਾਲ ਕੋਈ ਮੁੰਡਾ ਭੇਜ ਦਈਏ ਤਾਂ?
ਹੈਂ,
ਨਾਲ ਕੋਈ ਮੁੰਡਾ ਭੇਜ ਦਈਏ ਤੁਹਾਡੇ?
ਹਾਂ, ਮੁੰਡੇ ਨੇ ਚੱਕ ਕੇ ਤਾਂ ਨਹੀਂ ਨਾ ਲੈ ਜਾਣਾ, ਤੁਰਨਾ ਤਾਂ ਹੁੰਦਾ ਹੀ ਹੈਗਾ। ਦਿਲ ਤਾਂ ਕਰਦਾ ਵੈਸੇ ਮੈਂ ਆਪਣਾ ਪਿੰਡ ਦੇ।
ਤੁਹਾਨੂੰ ਕੋਈ ਨਾ ਜ਼ਬਰਦਸਤੀ ਉਠਾਉਂਦਾ ਤਾਂ ਨਹੀਂ ਉੱਠਣਾ ਸੀ ਤੁਸੀਂ?
ਹੈਂ,
ਤੁਹਾਨੂੰ ਕੋਈ ਜ਼ਬਰਦਸਤੀ ਨਾ ਉਠਾਉਂਦਾ ਤਾਂ ਤੁਸੀਂ ਨਹੀਂ ਉੱਠਣਾ ਸੀ?
ਨਾ ਨਾ, ਕੋਈ ਨਹੀਂ ਉੱਠਦਾ, ਕਿਸੇ ਨੇ ਵੀ ਨਹੀਂ ਉੱਠਣਾ ਸੀ, ਉਸ ਲਈ ਵੀ ਕੋਈ ਨਹੀਂ ਸੀ ਉੱਠਦਾ, ਬਲਕਿ ਆਪਣੇ ਮਕਾਨਾਂ ਨੂੰ ਜੰਦੇ ਲਾ ਕੇ ਆਏ ਵੀ ਫਿਰ ਆ ਹੀ ਜਾਣਾ।
ਓਏ, ਵੀ ਫਿਰ ਮੁੜ ਆਉਣਾ, ਥੋੜੀ ਦੇਰ ਦਾ ਹਲਚਲ ਹੈ।
ਹਾਂ।